ਆਪਰੇਸ਼ਨ ਟੀਮ ਵੱਲੋਂ ਰਿਕਮੈਂਡ ਕੀਤਾ ਲੋ ਬੈੱਡ ਅਟੈਚ ਕਰਕੇ ਆਪਾਂ ਲੋਡਿੰਗ ਕੰਪਨੀ ਵਿੱਚ ਪਹੁੰਚੇ। ਸਾਡਾ ਤਕਰੀਬਨ ਡੇਲੀ ਲੋ ਬੈੱਡ ਚੇਂਜ ਹੋਣਾ ਹੁੰਦਾ। ਕਦੇ ਅਸੀਂ ਲੋ ਬੈੱਡ ਨਾਰਮਲ ਪਾਇਆ ਹੁੰਦਾ, ਕਦੇ ਮਲਟੀ ਐਕਸਲ, ਕਦੇ ਟਰਾਲਾ ਤੇ ਕਦੇ ਫਲੈਕਸੀ। ਜਿਸ ਤਰ੍ਹਾਂ ਦਾ ਵੀ ਆਪਰੇਸ਼ਨ ਟੀਮ ਸਾਨੂੰ ਰਿਕਮੈਂਡ ਕਰਦੀ ਆ ਕਾਰਗੋ ਦੀ ਡਿਮੈਂਸ਼ਨ ਮੁਤਾਬਕ, ਉਸ ਮੁਤਾਬਕ ਹੀ ਸਾਨੂੰ ਅਟੈਚ ਕਰਵਾਇਆ ਜਾਂਦਾ ਟਰਾਲਾ, ਫਲੈਕਸੀ, ਲੋ ਬੈੱਡ ਜੋ ਵੀ ਕਰਟਨ ਟੇਲਰ ਵਗੈਰਾ। ਬਾਕੀ ਅਸੀਂ ਜਦੋਂ ਕਦੇ ਵੀ ਕਾਰਗੋ ਲੋਡ ਕਰਦੇ ਹਾਂ, ਜਿਸ ਤਰ੍ਹਾਂ ਦਾ ਵੀ ਕਾਰਗੋ ਲੋਡ ਕਰਦੇ ਹਾਂ, ਛੋਟਾ ਜਾਂ ਵੱਡਾ, ਸਾਨੂੰ ਉਸ ਕਾਰਗੋ ਦੇ ਵਜ਼ਨ ਦਾ ਜ਼ਰੂਰ ਪਤਾ ਹੋਣਾ ਚਾਹੀਦਾ, ਉਸ ਦਾ ਵਜ਼ਨ ਕਿੰਨਾ ਆ, ਉਸ ਦਾ ਵਜ਼ਨ ਲੈਫਟ ਤੇ, ਰਾਈਟ ਤੇ ਜਾਂ ਸੈਂਟਰ ਵਿੱਚ ਆ, ਜਾਂ ਜੋ ਫੋਰਮੈਨ ਉਹਨੂੰ ਲੋਡ ਕਰਵਾ ਰਿਹਾ ਕੰਪਨੀ ਵਿੱਚ, ਉਸ ਤੋਂ ਜ਼ਰੂਰ ਕਨਫਰਮ ਕਰ ਲੈਣਾ ਚਾਹੀਦਾ ਵੀ ਇਸ ਦਾ ਵਜ਼ਨ ਕਿਸ ਸਾਈਡ ਤੇ ਆ, ਕਿੰਨਾ ਵਜ਼ਨ ਆ, ਤਾਂ ਜੋ ਅਸੀਂ ਕਾਰਗੋ ਦੇ ਵਜ਼ਨ ਮੁਤਾਬਕ ਹੀ ਉਸ ਨੂੰ ਲੈਸਿੰਗ ਕਰ ਸਕੀਏ। ਜੇ ਲੈਸਿੰਗ ਪ੍ਰੋਪਰ ਵਧੀਆ ਹੋਊਗੀ ਤਾਂ ਆਪਾਂ ਕਾਰਗੋ ਵੀ ਸੇਫਲੀ ਮੂਵ ਕਰ ਸਕਦੇ ਹਾਂ। ਕਈ ਵਾਰ ਕਈ ਵੀਰ ਭਰਾਵਾਂ ਦੇ ਕਾਰਗੋ ਐਮਰਜੈਂਸੀ ਬ੍ਰੇਕ ਲਾਉਣ ਲੱਗੇ ਵੀ ਅੱਗੇ ਨੂੰ ਚਲੇ ਜਾਂਦੇ ਆ ਜਾਂ ਲੈਫਟ ਰਾਈਟ ਟਰਨ ਕਰਨ ਲੱਗੇ ਵੀ ਕਾਰਗੋ ਖਿਸਕੇ ਹੁੰਦੇ ਆ, ਯਾਨੀ ਇੱਧਰ ਉੱਧਰ ਚਲੇ ਜਾਂਦੇ ਆ। ਇਹੀ ਕਾਰਨ ਹੁੰਦਾ ਵੀ ਉਹਨਾਂ ਦੀ ਕਾਰਗੋ ਦੀ ਵਜ਼ਨ ਦੇ ਮੁਤਾਬਕ ਉਹਨੂੰ ਲੈਸਿੰਗ ਨਹੀਂ ਹੋਈ, ਜਾਂ ਇਹ ਹੁੰਦਾ ਵੀ ਲੋ ਬੈੱਡ ਤੇ ਕਾਰਗੋ ਦੇ ਸੈਂਟਰ 'ਚ ਜੋ ਆਪਾਂ ਵੁੱਡ ਰੱਖਦੇ ਆ ਜਾਂ ਪਲਾਸਟਿਕ ਰੱਖਦੇ ਆ, ਉਹ ਨਹੀਂ ਰੱਖੀ ਹੋਈ। ਰਬੜ ਮੈਟ ਜ਼ਰੂਰ ਰੱਖਣੇ ਚਾਹੀਦੇ ਆ। ਇਹੀ ਚੀਜ਼ਾਂ ਮੇਨ ਕਾਰਗੋ ਨੂੰ ਸੇਫਲੀ ਮੂਵ ਕਰਨ ਵਿੱਚ ਹੁੰਦੀਆਂ। ਅੱਜ ਜਿੱਥੇ ਕੰਮ ਤੇ ਗਏ ਸੀਗੇ, ਅੱਜ ਪ੍ਰਗਟ ਵੀਰ ਵੀ ਨਾਲ ਸੀਗਾ। ਇਹ ਵੀਰ ਜਲੰਧਰ ਟਰਾਂਸਪੋਰਟ ਤੋਂ ਬਿਲੋਂਗ ਕਰਦੇ ਆ। ਆਪਾਂ ਨੂੰ ਕੰਪਨੀ ਦੀ ਰਿਹਾਇਸ਼ ਜਿੱਥੇ ਪਹਿਲਾਂ ਸੀ, ਚਾਰ ਸਾਲ ਪਹਿਲਾਂ ਇਹ ਵੀਰ ਦੀ ਰਿਹਾਇਸ਼ ਵੀ ਉੱਥੇ ਸੀ। ਇਹ ਅੱਜ ਚਾਰ ਸਾਲਾਂ ਬਾਅਦ ਪ੍ਰਗਟ ਵੀਰ ਮੈਨੂੰ ਮਿਲਿਆ, ਮਿਲ ਕੇ ਬਹੁਤ ਖੁਸ਼ੀ ਹੋਈ। ਅੱਜ ਮੇਰੇ ਨਾਲ ਕੰਮ ਤੇ ਕੰਪਨੀ ਦੇ ਐਕਸਪਰਟ ਡਰਾਈਵਰ ਸੀਗੇ, ਇਹਨਾਂ ਦਾ ਨਾਮ ਮੇਜਰ ਭਾਜੀ ਆ। ਇਹ ਮੋਹਾਲੀ ਤੋਂ ਬਿਲੋਂਗ ਕਰਦੇ ਆ। ਇਹਨਾਂ ਨੂੰ ਇਸ ਕੰਪਨੀ ਵਿੱਚ ਚੌਦਾਂ ਸਾਲ ਹੋ ਗਏ ਕੰਮ ਕਰਦੇ। ਮੈਨੂੰ ਜਦ ਕਦੇ ਵੀ ਮਲਟੀ ਐਕਸਲ ਲੋ ਬੈੱਡ ਪਾਉਣ ਲੱਗੇ ਜਾਂ ਉਸ ਨੂੰ ਮੂਵ ਕਰਨ ਲੱਗੇ ਕੁਛ ਨਹੀਂ ਸਮਝ ਆਉਂਦਾ ਤਾਂ ਮੈਂ ਇਹਨਾਂ ਨੂੰ ਕਾਲ ਕਰਕੇ ਪੁੱਛਦਾ ਆ। ਇਹ ਬਹੁਤ ਵਧੀਆ ਇਨਸਾਨ ਆ, ਬਹੁਤ ਵਧੀਆ ਸਲਾਹ ਦਿੰਦੇ ਆ। ਬਾਕੀ ਜਿਹੜਾ ਦੂਸਰਾ ਵੀਰ ਨਾਲ ਬੈਠਾ ਚਾਹ ਪੀ ਰਿਹਾ ਸੀਗਾ, ਇਹਨਾਂ ਦਾ ਨਾਮ ਮੁਜਾਹਿਦ ਆ। ਇਹ ਪਾਕਿਸਤਾਨ ਤੋਂ ਬਿਲੋਂਗ ਕਰਦੇ ਆ। ਜਿੱਥੇ ਵੀਰ ਭਰਾ ਵੀਡੀਓ ਦੇਖ ਰਹੇ ਆ, ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਖੁਸ਼ ਰੱਖਣ, ਆਬਾਦ ਰੱਖਣ।